ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਜਿੱਥੇ ਅੱਜ ਆਪਾਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਤਾਂ ਮਹਾਰਾਜ ਜੀ ਦੇ ਜੀਵਨ ਕਾਲ ਦੇ ਵਿੱਚੋਂ ਅਨੇਕਾਂ ਸਿੱਖਿਆਵਾਂ ਸਾਨੂੰ ਮਿਲਦੀਆਂ ਨੇ। ਇੱਕ ਬੜੀ ਪਿਆਰੀ ਸਿੱਖਿਆ ਸਤਿਗੁਰਾਂ ਨੇ ਸਾਡੀ ਝੋਲੀ ਪਾਈ। ਸਤਿਗੁਰਾਂ ਨੇ ਸਾਨੂੰ ਦਰਸਾਇਆ ਵੀ ਅਕਾਲ ਪੁਰਖ ਵਾਹਿਗੁਰੂ ਜੋ ਵੀ ਕਰਦਾ ਉਹ ਚੰਗਾ ਹੀ ਕਰਦਾ ਹੈ। ਮਾਲਕ ਅਕਾਲ ਪੁਰਖ ਵਾਹਿਗੁਰੂ ਕੁਝ ਵੀ ਮਾੜਾ ਨਹੀਂ ਜੇ ਕਰ ਸਕਦਾ। ਖਡੂਰ ਸਾਹਿਬ ਦੀ ਧਰਤੀ ਤੇ ਇੱਕ ਦਿਨ ਬਹੁਤ ਤੇਜ਼ ਤੂਫਾਨ ਆਇਆ, ਹਨੇਰੀ ਬਹੁਤ ਤੇਜ਼ ਵਗੀ, ਬੜਾ ਤੇਜ਼ ਹਨੇਰ ਆਇਆ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਇੱਕ ਸਿੱਖ ਭਾਈ ਜੀਵਾ ਜੀ, ਨਵੇਂ ਨਵੇਂ ਹੀ ਉਹ ਆ ਕੇ ਸਿੱਖ ਹੋਏ ਸਨ। ਉਹਨਾਂ ਦਾ ਨੇਮ ਸੀ, ਉਹਨਾਂ ਆਪਣਾ ਨੇਮ ਬੰਨਿਆ ਸੀ ਵੀ ਰੋਜ਼ ਸ਼ਾਮਾਂ ਕੁ ਵੇਲੇ, ਜਦੋਂ ਕੋਈ ਸ਼ਾਮਾਂ ਦੇ ਤਿੰਨ ਚਾਰ ਕੁ ਵੱਜਣੇ, ਉਹਨਾਂ ਸਾਧ ਸੰਗਤ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਲਈ ਆਪਣੇ ਘਰੋਂ ਦਹੀਂ ਤੇ ਖਿਚੜੀ ਤਿਆਰ ਕਰਕੇ ਲਿਆਉਣਾ, ਦਹੀਂ ਦੇ ਨਾਲ ਖਿਚੜੀ ਤਿਆਰ ਕਰਕੇ ਲਿਆਉਣਾ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਛਕਾਉਣਾ। ਇੱਕ ਦਿਨ ਵੇਖਿਆ ਵੀ ਬਹੁਤ ਤੇਜ਼ ਹਨੇਰ ਵਗ ਰਿਹਾ ਤੇ ਮਨ ਵਿੱਚ ਚਿੰਤਾ ਹੋ ਗਈ ਵੀ ਇਹ ਹਨੇਰੀ ਰੁਕਣ ਦਾ ਨਾਂ ਨਹੀਂ ਲੈ ਰਹੀ ਤੇ ਮੈਂ ਮਹਾਰਾਜ ਨੂੰ ਦਹੀਂ ਖਿਚੜੀ ਲਿਆ ਕੇ ਛਕਾਉਣਾ ਹੁੰਦਾ, ਮੇਰੇ ਨੇਮ ਦੇ ਵਿੱਚ ਕਿਤੇ ਵਿਘਨ ਨਾ ਪੈ ਜਾਵੇ, ਮੇਰੇ ਨੇਮ ਵਿੱਚ ਕਿਤੇ ਵਿਘਨ ਨਾ ਪੈ ਜੇ। ਉਹਨਾਂ ਹੱਥ ਜੋੜ ਕੇ ਬੇਨਤੀ ਕੀਤੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਉਹ ਬੜਾ ਸੋਹਣਾ ਵਰਣਨ ਪ੍ਰਸੰਗ ਵਿੱਚ ਲਿਖਦੇ ਨੇ, ਕਹਿੰਦੇ ਸੇਵਕ ਰਹੈ ਪਾਸ ਇੱਕ ਜੀਵਾ, ਗੁਰ ਆਗਿਆ ਮੈਂ ਰਹੈ ਸਦੀਵਾ, ਦਦ ਸੋ ਖਿਚਰੀ ਕਰਕੇ ਤਿਆਰ। ਦਦ ਕਹਿੰਦੇ ਦਹੀਂ ਨੂੰ, ਦਦ ਸੋ ਖਿਚਰੀ ਕਰਕੇ ਤਿਆਰ, ਲਿਆਏ ਅਚਾਵਤ ਅਪਰ ਆਹਾਰ। ਕਹਿੰਦੇ ਵੀ ਦਹੀਂ ਦੇ ਨਾਲ ਖਿਚੜੀ ਤਿਆਰ ਕਰਕੇ ਤੇ ਹੋਰ ਵੀ ਭੋਜਨ ਕਈ ਤਰ੍ਹਾਂ ਦੇ ਛਕਾ ਦਿੰਦੇ ਨੇ ਭਾਈ ਜੀਵਾ ਜੀ ਰੋਜ਼ ਲਿਆ ਕੇ। ਇੱਕ ਦਿਨ ਕੀ ਹੋਇਆ, ਕਹਿੰਦੇ ਇੱਕ ਦਿਨ ਘਟੀ ਚਾਰ ਦਿਨ ਰਹਿਓ, ਗੁਰ ਸੋ ਹਾਥ ਜੋਰ ਬਚ ਕਹਿਓ। ਇੱਕ ਦਿਨ ਚਾਰ ਕੁ ਘੜੀਆਂ ਦਾ ਦਿਨ ਰਹਿ ਗਿਆ, ਦਿਨ ਢਲਣ ਲੱਗ ਪਿਆ। ਦਿਨ ਢਾਲੇ ਪਿਆ ਤੇ ਸਾਧ ਸੰਗਤ ਜੀ ਗੁਰ ਸੋ ਹਾਥ ਜੋਰ ਬਚ ਕਹਿਓ। ਭਾਈ ਜੀਵਾ ਜੀ ਨੇ ਕਹਿੰਦੇ ਗੁਰੂ ਮਹਾਰਾਜ ਜੀ ਨੂੰ ਹੱਥ ਜੋੜ ਕੇ ਬਚਨ ਕਹੇ, ਕਹਿੰਦੇ ਮਹਾਰਾਜ ਆਜ ਚਲਤ ਹੈ ਬਾਯੂ ਅੰਧੇਰੀ, ਹਟਹਿ ਨਹੀਂ ਨਿਰਣੈ ਕਰ ਹੇਰੀ। ਮਹਾਰਾਜ ਜੀ ਮੈਂ ਇਹ ਗੱਲ ਵੇਖੀ ਆ ਵੀ ਅੱਜ ਜਿਹੜੀ ਇਹ ਹਨੇਰੀ ਵਗ ਰਹੀ ਆ ਨਾ, ਇਹਨੇ ਹਟਣਾ ਨਹੀਂ, ਬੜੀ ਨਿਸਾ ਬੀਤੇ ਹਟ ਜਾਏ। ਮਹਾਰਾਜ ਜੀ ਜਦੋਂ ਬਹੁਤੀ ਰਾਤ ਹੋ ਜਾਵੇਗੀ ਇਹਨੇ ਉਦੋਂ ਹਟਣਾ ਜੇ, ਕਿਤੇ ਛੇਤੀ ਨਹੀਂ ਜੇ ਹਟਣਾ।
ਤੇ ਪਾਤਸ਼ਾਹ ਜੀ ਤੁਸੀਂ ਕਿਤੇ ਬਚਨ ਕਰ ਦਵੋ, ਇਹ ਹਨੇਰੀ ਹਟ ਜਾਵੇ, ਮੇਰੇ ਨੇਮ ਵਿੱਚ ਵਿਘਨ ਨਾ ਪਵੇ, ਮੈਂ ਤੁਹਾਡੇ ਲਈ ਦਹੀਂ ਤੇ ਖਿਚੜੀ ਤਿਆਰ ਕਰਕੇ ਲੈ ਕਰਕੇ ਆਵਾਂ, ਮੇਰੇ ਨੇਮ ਦੇ ਵਿੱਚ ਵਿਘਨ ਨਾ ਪਵੇ। ਬਾਕ ਆਪ ਕੋ ਹੋਵੈ ਜਪੈ, ਮਿਟਹਿ ਅੰਧੇਰੀ ਰਜ ਸੋ ਸਭੈ। ਰਜ ਕਹਿੰਦੇ ਧੂੜ ਨੂੰ, ਘੱਟੇ ਮਿੱਟੀ ਨੂੰ। ਮਹਾਰਾਜ ਤੁਹਾਡਾ ਬਚਨ ਹੋ ਜਾਵੇ ਤੇ ਇਹ ਸਾਰੀ ਹਨੇਰੀ ਘੱਟੇ ਮਿੱਟੀ ਦੇ ਨਾਲ ਹੀ ਮਿਟ ਜਾਵੇ ਜਾਂ ਕੁਝ ਚਿਰ ਥੰਭ ਜਾਵੇ ਤੇ ਮੈਂ ਘਰੇ ਜਾਵਾਂ, ਘਰੋਂ ਮੈਂ ਤੁਹਾਡੇ ਲਈ ਦਹੀਂ ਤੇ ਖਿਚੜੀ ਤਿਆਰ ਕਰਕੇ ਲੈ ਆਵਾਂ। ਸਿੱਖ ਦੀ ਸ਼ਰਧਾ ਵੇਖੋ। ਅੱਗੋਂ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਕੀ ਬਚਨ ਕਰਦੇ ਨੇ। ਮੈਂ ਅਰਜ਼ ਕਰ ਰਿਹਾ ਸਾਂ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ ਵਿੱਚ ਰਹਿਣਾ ਬੜਾ ਸੋਹਣੇ ਤਰੀਕੇ ਨਾਲ ਸਿਖਾਇਆ ਵੀ ਪਰਮੇਸ਼ਰ ਵਾਹਿਗੁਰੂ ਜੋ ਵੀ ਕਰਦਾ ਚੰਗਾ ਕਰਦਾ। ਭਾਈ ਜੀਵਾ ਜੀ ਨੇ ਜਦੋਂ ਕਿਹਾ, ਮਹਾਰਾਜ ਬਚਨ ਆਪ ਜੀ ਦਾ ਹੋਵੇ, ਇਹ ਹਨੇਰੀ ਰੁਕ ਜਾਵੇ, ਮੈਂ ਤੁਹਾਡੇ ਲਈ ਦਹੀਂ ਤੇ ਖਿਚੜੀ ਤਿਆਰ ਕਰਕੇ ਲਿਆਵਾਂ ਤੇ ਹੋਰ ਵੀ ਮੈਂ ਭੋਜਨ ਤਿਆਰ ਕਰਕੇ ਲਿਆ ਕੇ ਤੁਹਾਨੂੰ ਛਕਾਵਾਂ। ਤੁਮਹਿ ਅਚਾਵਾਂ ਵਿਵਿਧ ਪ੍ਰਕਾਰਾ, ਤੁਹਾਡੇ ਲਈ ਮੈਂ ਸੋਹਣੇ ਤਰੀਕੇ ਨਾਲ ਭੋਜਨ ਤਿਆਰ ਕਰਕੇ ਲਿਆਵਾਂ। ਮਹਾਰਾਜ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਜੀਵਾ ਜੀ, ਐਸੋ ਨਹੀਂ ਮਨੋਰਥ ਕਰੀਐ ਹੈ, ਜਿਸ ਤੇ ਮਹਾਦੋਸ਼ ਸਿਰ ਧਰੀਐ ਹੈ। ਪਰਮੇਸ਼ਰ ਜੋ ਬਾਯੂ ਬਹਾਈ, ਇਸ ਤੇ ਬਹੁ ਕਾਰਜ ਨਿਭਾਈ। ਐ ਭਾਈ ਜੀਵਾ ਜੀ, ਇਹੋ ਜਿਹਾ ਮਨੋਰਥ ਕਦੇ ਨਹੀਂ ਮਨ ਵਿੱਚ ਕਰੀਦਾ ਜਿਹਦੇ ਕਰਕੇ ਸਿਰ ਤੇ ਦੋਸ਼ ਪੈ ਜਾਵੇ, ਜਿਹਦੇ ਕਰਕੇ ਸਾਡੇ ਸਿਰ ਤੇ ਦੋਸ਼ ਮੜ੍ਹਿਆ ਜਾਵੇ। ਇਹੋ ਜਿਹਾ ਮਨੋਰਥ ਮਨ ਵਿੱਚ ਕਦੇ ਨਹੀਂ ਜੇ ਕਰੀਦਾ ਹੁੰਦਾ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਜਿਹੜੀ ਹਵਾ ਚਲਾਈ ਆ ਨਾ, ਤੇਜ਼ ਹਨੇਰ ਵਗ ਰਿਹਾ, ਇਹਦੇ ਨਾਲ ਬਹੁਤ ਸਾਰੇ ਕੰਮ ਨਿਬੜਨੇ ਨੇ, ਬੜੇ ਕੰਮ ਸਵਰਨੇ ਨੇ। ਭਾਈ ਜੀਵਾ ਜੀ ਹੈਰਾਨ ਹੋ ਗਏ, ਮਹਾਰਾਜ ਹਨੇਰੀ ਆ ਰਹੀ ਹੈ, ਤੂਫਾਨ ਆ ਰਿਹਾ ਹੈ, ਇਹਦੇ ਨਾਲ ਕੰਮ ਵਿਗੜਦੇ ਤਾਂ ਬਹੁਤ ਵੇਖੇ ਨੇ, ਪਰ ਤੁਸੀਂ ਕਹਿੰਦੇ ਹੋ ਵੀ ਹਨੇਰੀ ਨਾਲ ਵੀ ਕੰਮ ਸਵਰਨੇ ਨੇ। ਇਹ ਹਨੇਰ ਘੱਟੇ ਮਿੱਟੀ ਦੇ ਨਾਲ ਭਲਾ ਕਿਹੜੇ ਕੰਮ ਸਵਰਨੇ ਨੇ? ਘਰਾਂ ਦੇ ਘਰ, ਝੋਪੜੀਆਂ, ਕੁੱਲੀਆਂ ਉੱਡਦੀਆਂ ਵੇਖੀਆਂ ਨੇ, ਰੁੱਖਾਂ ਦੇ ਰੁੱਖ, ਵੱਡੇ ਵੱਡੇ ਦਰਖਤ ਟੁੱਟਦੇ ਵੇਖੇ ਨੇ ਇਸ ਹਨੇਰ ਵਿੱਚ, ਝੱਖੜ ਦੇ ਵਿੱਚ। ਤੇ ਪਾਤਸ਼ਾਹ ਜੀ ਹਨੇਰ ਤੇ ਘੱਟੇ ਮਿੱਟੀ ਨਾਲ, ਇਹਦੇ ਨਾਲ, ਤੂਫਾਨ ਨਾਲ ਭਲਾ ਕਿਹੜੇ ਕੰਮ ਸਵਰਨੇ ਨੇ? ਸਤਿਗੁਰਾਂ ਨੇ ਦੋ ਉਦਾਹਰਨਾਂ ਬੜੀਆਂ ਪਿਆਰੀਆਂ ਦਿੱਤੀਆਂ, ਧਿਆਨ ਨਾਲ ਸੁਣਿਆ ਜੇ। ਮਹਾਰਾਜ ਕਹਿਣ ਲੱਗੇ, ਕਹਿੰਦੇ ਜੀ, ਸਰਤਾ ਪਤ ਮਹਿ ਅਨਿਕ ਜਹਾਜ, ਨਰਨ ਹਜ਼ਾਰਾਂ ਲਾਦ ਸਮਾਜ।
ਕਹਿੰਦੇ ਜੀ ਨਦੀ ਦਾ ਪਤੀ, ਸਰਤਾ ਨਾਮ ਨਦੀ ਦਾ, ਸਰਤਾ ਪਤ ਕੌਣ ਹੋਇਆ? ਸਮੁੰਦਰ। ਕਹਿੰਦੇ ਸਮੁੰਦਰ ਦੇ ਵਿੱਚ ਅਨੇਕਾਂ ਜਹਾਜ਼ ਜਿਹੜੇ ਨੇ ਅੜੇ ਹੋਏ ਨੇ। ਸਰਤਾ ਪਤ ਮੈਂ ਅਨੇਕ ਜਹਾਜ਼, ਨਰਨ ਹਜ਼ਾਰਾਂ ਲਾਦ ਸਮਾਜ, ਬਹੁ ਵਿਵਹਾਰ ਕਰਹਿ ਹਿਤ ਰੋਜੀ, ਦੀਪਨ ਗਮਨਹਿ ਲਾਹਾ ਖੋਜੀ। ਦੀਪਨ ਕਹਿੰਦੇ ਟਾਪੂਆਂ ਦੇ ਉੱਤੇ ਜਾ ਜਾ ਕੇ ਉਹ ਜਹਾਜ਼ ਆਪਣਾ ਲਾਹਾ ਖੋਜਦੇ ਨੇ। ਉਹ ਜਹਾਜ਼ ਜਿਹੜੇ ਨੇ ਭਾਈ ਜੀਵਾ ਜੀ ਅੜੇ ਹੋਏ ਨੇ। ਅੱਜ ਕੱਲ੍ਹ ਵਾਂਗ ਥੋੜ੍ਹੀ ਜ਼ਮਾਨਾ ਸੀ ਮਸ਼ੀਨੀ ਯੁੱਗ। ਤੁਸੀਂ ਵੇਖਿਆ ਹੋਣਾ ਪੁਰਾਣੇ ਜਹਾਜ਼ਾਂ ਵਿੱਚ ਉਹ ਸਭ ਤੋਂ ਉੱਤੇ ਵੱਡੇ ਵੱਡੇ ਕੱਪੜਿਆਂ ਦੇ ਪਰਦੇ ਜਿਹੜੇ ਉਹ ਬੰਨੇ ਹੁੰਦੇ ਸਨ। ਕੰਢਿਆਂ ਤੇ ਜਹਾਜ਼ ਅੜਨੇ ਤੇ ਜਹਾਜ਼ਾਂ ਦੇ ਵਪਾਰੀਆਂ ਨੇ ਤੇਜ਼ ਹਵਾ ਦੀ ਉਡੀਕ ਕਰਨੀ, ਕਦੋਂ ਤੇਜ਼ ਹਵਾ ਆਵੇ ਤੇ ਜਹਾਜ਼ ਜਿਹੜੇ ਨੇ ਉਹ ਸਮੁੰਦਰ ਵਿੱਚ ਠੱਲੇ ਜਾਣ। ਕਹਿੰਦੇ ਅਬ ਚਲਾਏ ਬਾਯੂ ਇਹੋ ਲਹੇ, ਇਹ ਗੱਲ ਜਾਣ ਲਓ ਕਿ ਪਰਮੇਸ਼ਰ ਨੂੰ ਉਹਨਾਂ ਦੀ ਵੀ ਚਿੰਤਾ ਵਾ ਜਿਨ੍ਹਾਂ ਦੇ ਜਹਾਜ਼ ਅੜੇ ਹੋਏ ਨੇ, ਪਰਮੇਸ਼ਰ ਨੂੰ ਉਹਨਾਂ ਦੀ ਚਿੰਤਾ ਹੈ। ਇਸ ਹਵਾ ਦੇ ਨਾਲ, ਇਸ ਤੇਜ਼ ਹਨੇਰੀ ਨਾਲ, ਤੇਜ਼ ਹਵਾ ਨਾਲ ਉਹ ਜਹਾਜ਼ ਸਮੁੰਦਰ ਵਿੱਚ ਜਾਣਗੇ ਤੇ ਵੱਖ-ਵੱਖ ਟਾਪੂਆਂ ਤੇ ਜਾ ਕਰਕੇ ਬੜੇ ਸੋਹਣੇ ਤਰੀਕੇ ਨਾਲ ਆਪਣਾ ਵਪਾਰ ਕਰਨਗੇ, ਉਹਨਾਂ ਦੇ ਪਰਿਵਾਰ ਪਾਲੇ ਜਾਣਗੇ। ਭਾਈ ਜੀਵਾ ਜੀ ਕਹਿਣ ਲੱਗੇ, ਮਹਾਰਾਜ ਚਲੋ ਹਵਾ ਦਾ ਤੇ ਠੀਕ ਹੈ, ਪਰ ਜਿਹੜਾ ਹਵਾ ਦੇ ਨਾਲ ਹਨੇਰ ਵਿੱਚ, ਤੂਫਾਨ ਵਿੱਚ ਇਹ ਘੱਟਾ ਮਿੱਟੀ ਉੱਡਦਾ ਹੈ, ਪਾਤਸ਼ਾਹ ਜੀ ਇਹਦਾ ਕੀ ਫਾਇਦਾ ਹੈ? ਇਹ ਜੋ ਹਨੇਰ ਵਗ ਰਿਹਾ, ਇਹ ਜੋ ਤੂਫਾਨ ਵਗ ਰਿਹਾ, ਇਹਦਾ ਕੀ ਫਾਇਦਾ? ਇਹ ਜਿਹੜਾ ਤੂਫਾਨ ਵਗ ਰਿਹਾ, ਇਹ ਹਵਾ ਵਗ ਰਹੀ ਹੈ, ਇਹਦੇ ਵਿੱਚ ਜਿਹੜਾ ਘੱਟਾ ਮਿੱਟੀ ਹੈ, ਇਹਦਾ ਕੀ ਮਤਲਬ? ਇਹਦੇ ਨਾਲ ਕਿਹੜੇ ਕੰਮ ਸੰਵਰਨੇ ਨੇ? ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਆਪਣੇ ਸੇਵਕ ਭਾਈ ਜੀਵਾ ਜੀ ਦੇ ਮੋਢੇ ਤੇ ਹੱਥ ਰੱਖ ਕੇ ਕਹਿਣ ਲੱਗੇ, ਜੀਵਾ ਜੀ, ਧਰਤੀ ਜਹਾਂ ਤਾਂਬਰ ਕੀ ਹੈ, ਲੱਖੋਂ ਬਿਸੀਰ ਤਿਸ ਥਲ ਰਹੈ, ਤਿਨ ਹਿਤ ਧੂਲ ਜਾਏ ਤਿਸ ਦੇਸ਼, ਨਿਜ ਕੁੰਡਲ ਮਹਿ ਲੇਤ ਅਸ਼ੀਸ਼। ਕਹਿੰਦੇ ਜੀ ਜਿੱਥੇ ਤਾਂਬੇ ਦੀ ਧਰਤੀ ਆ, ਤਾਂਬੇ ਦੀ ਧਰਤੀ ਤੇ ਲੱਖਾਂ ਦੀ ਗਿਣਤੀ ਦੇ ਸੱਪ ਰਹਿੰਦੇ ਨੇ। ਗੌਰ ਕਰਿਓ, ਗੁਰਬਾਣੀ ਇਸ ਗੱਲ ਦੀ ਉਦਾਹਰਣ ਦਿੰਦੀ। ਆਪਾਂ ਕਹਾਂਗੇ ਤਾਂਬੇ ਦੀ ਧਰਤੀ ਕਿੱਥੇ? ਮਹਾਰਾਜ ਜੀ ਦੇ ਵਿੱਚ ਬਚਨ ਆਉਂਦਾ, ਤੇ ਤਸਕਰ ਜੋ ਨਾਮ ਨਾ ਲੇਵਹਿ ਬਸ ਹੈ ਕੋਟ ਪਚਾਸਾ। ਉਹ ਕੋਟ ਪਚਾਸਾ ਦੇ ਆਪ ਜੀ ਅਰਥ ਪੜ੍ਹਿਓ ਕਦੇ, ਤਾਂਬੇ ਦੀ ਧਰਤੀ। ਗੌਰ ਕਰਿਓ, ਕਹਿੰਦੇ ਧਰਤੀ ਜਹਾਂ ਤਾਂਬਰ ਕੀ ਹੈ, ਭਾਈ ਜੀਵਾ ਜੀ ਜਿੱਥੇ ਤਾਂਬੇ ਦੀ ਧਰਤੀ ਆ, ਲੱਖੋਂ ਬਿਸੀਰ ਤਿਸ ਥਲ ਰਹੈ, ਲੱਖਾਂ ਸੱਪ ਉੱਥੇ ਤਾਂਬੇ ਦੀ ਧਰਤੀ ਤੇ ਰਹਿੰਦੇ ਨੇ। ਅਕਾਲ ਪੁਰਖ ਵਾਹਿਗੁਰੂ ਨੇ ਜਿਹੜੀ ਇਹ ਹਨੇਰੀ ਚਲਾਈ ਹੈ, ਇਹ ਤੂਫਾਨ ਵਿੱਚ ਜਿਹੜਾ ਘੱਟਾ ਮਿੱਟੀ ਵਗ ਰਿਹਾ, ਕਹਿੰਦੇ ਇਹ ਘੱਟਾ ਮਿੱਟੀ ਤਾਂਬੇ ਦੀ ਧਰਤੀ ਤੇ ਜਾਣਾ ਆ, ਤਾਂਬੇ ਦੀ ਧਰਤੀ ਤੇ ਜਾਣਾ, ਤੇ ਉਹ ਸੱਪ ਜਿਹੜੇ ਨੇ ਤਿੰਨ ਹਿਤ ਧੂਲ ਜਾਏ ਤਿਸ ਦੇਸ਼, ਇਹ ਹਨੇਰ ਨਾਲੇ ਤੂਫਾਨ ਦੇ ਨਾਲ ਤਾਂਬੇ ਦੀ ਧਰਤੀ ਤੇ ਤਿਸ ਥਾਂ ਤੇ ਉਹਨਾਂ ਦੇ ਦੇਸ਼ ਇਹ ਧੂੜ ਘੱਟਾ ਮਿੱਟੀ ਜਾਣਾ। ਤਿੰਨ ਹਿਤ ਧੂਲ ਜਾਏ ਤਿਸ ਦੇਸ਼, ਨਿਜ ਕੁੰਡਲ ਮਹਿ ਲੇਤ ਅਸ਼ੇਸ਼। ਜਿਹੜੇ ਸੱਪ ਨੇ ਉਹ ਆਪਣੇ ਕੁੰਡਲ ਬਣਾ ਕੇ ਤੇ ਉਹ ਮਿੱਟੀ ਇਕੱਠੀ ਕਰਕੇ ਤਾਂਬੇ ਦੀ ਧਰਤੀ ਤੇ ਇਹ ਮਿੱਟੀ ਖਾ ਕੇ ਆਪਣਾ ਗੁਜ਼ਾਰਾ ਕਰਦੇ ਨੇ। ਜਿੰਨਾ ਚਿਰ ਦੁਬਾਰਾ ਹਨੇਰ ਨਹੀਂ ਵਗਦਾ, ਓਨਾ ਚਿਰ ਉਹ ਮਿੱਟੀ ਦੇ ਨਾਲ ਗੁਜ਼ਾਰਾ ਕਰਦੇ ਨੇ। ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਪ੍ਰਭ ਸਰਬੱਗ ਸਫਲ ਕ੍ਰਿਤ ਧਰੈ, ਕਿਆ ਅਲਪੱਗ ਤਰਕ ਨਾ ਕਰੈ। ਥੋੜੀ ਬੁੱਧੀ ਵਾਲਾ ਜੀਵ ਉਸ ਅਕਾਲ ਪੁਰਖ ਵਾਹਿਗੁਰੂ ਤੇ ਕੀ ਤਰਕ ਕਰੇਗਾ ਭਾਈ? ਪ੍ਰਭੂ ਸਰਬੱਗ ਅੰਤਰਜਾਮੀ ਅਕਾਲ ਪੁਰਖ ਵਾਹਿਗੁਰੂ, ਉਹ ਪਰਿਪੂਰਨ ਮਾਲਕ ਐਸਾ ਹੈ ਕਿ ਸਾਧ ਸੰਗਤ ਜੀ, ਉਹਦਾ ਕੀਤਾ ਇੱਕ ਇੱਕ ਖਿੰਨ ਮਾਤਰ ਦਾ ਕੰਮ ਵੀ ਸਫਲ ਹੈ। ਤੋ ਅੱਜ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਦਾ ਆਪਾਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ।